ਗੁਰਸਿੱਖ ਮੁੰਡੇ ਨੇ ਟ੍ਰੇਨ 'ਚ ਇੱਕ ਮੁਸਲਿਮ ਕੁੜੀ ਦੀ ਭੈਣ ਬਣਾ ਕੇ ਰੱਖਿਆ ਕਰੀ ਤੇ ਇਹ ਭੈਣ ਭਰਾ ਦਾ ਰਿਸ਼ਤਾ ਅਖੀਰ ਤੱਕ ਇਸ ਕਦਰ ਨਿਭਿਆ ਕਿ ਕੋਈ ਸੋਚ ਵੀ ਨਹੀਂ ਸਕਦਾ। ਇਸ ਕਹਾਣੀ ਬਾਰੇ ਅੱਜ ਗੱਲਬਾਤ ਕਰਾਂਗੇ। ਸ਼ਾਮੀਂ 5 ਵਜੇ ਦਾ ਸਮਾਂ ਸੀ। ਦਿੱਲੀ ਤੋਂ ਧੌਲਾਧਾਰ ਐਕਸਪ੍ਰੈਸ ਜਾਖਲ ਵੱਲ ਨੂੰ ਰਵਾਨਾ ਹੋਣ ਲਈ ਤਿਆਰ ਸੀ। ਪਲੇਟਫਾਰਮ ਤੇ ਬੜਾ ਭੀੜ ਭੜੱਕੇ ਵਾਲਾ ਮਾਹੌਲ ਸੀ। ਜਿਵੇਂ ਹੀ ਟ੍ਰੇਨ ਚੱਲਣਾ ਸ਼ੁਰੂ ਕਰਦੀ ਹੈ ਤਾਂ ਇੱਕ ਕੁੜੀ 20 ਕੁ ਸਾਲ ਦੀ ਭੀੜ ਨੂੰ ਕ੍ਰਾਸ ਕਰਦਿਆਂ ਭੱਜ ਕੇ ਆ ਕੇ ਟ੍ਰੇਨ 'ਚ ਚੜ੍ਹਦੀ ਹੈ। ਟ੍ਰੇਨ ਦਾ ਡੱਬਾ ਪਹਿਲਾਂ ਹੀ ਖਚਾ-ਖਚ ਭਰਿਆ ਹੋਇਆ ਸੀ ਸਵਾਰੀਆਂ ਨਾਲ। ਅੱਛਾ। ਸ਼ਾਇਦ ਇਹ ਆਖਰੀ ਟ੍ਰੇਨ ਸੀ ਜਿਹੜੀ ਦਿੱਲੀ ਤੋਂ ਜਾਖਲ ਵੱਲ ਨੂੰ ਰਵਾਨਾ ਹੋ ਰਹੀ ਸੀ। ਅੱਛਾ। ਇਸ ਤੋਂ ਬਾਅਦ ਕੋਈ ਟ੍ਰੇਨ ਨਹੀਂ ਸੀ। ਉਹ ਭੀੜ ਨੂੰ ਚੀਰਦੀ ਹੋਈ ਜਦੋਂ ਅੱਗੇ ਆ ਕੇ ਦੇਖਦੀ ਹੈ ਤਾਂ ਕੋਈ ਵੀ ਸੀਟ ਖਾਲੀ ਨਹੀਂ ਸੀ। ਉਹਦੇ ਕੋਲ ਦੋ ਤਿੰਨ ਬੈਗ ਸੀ। ਟ੍ਰੇਨ 'ਚ ਵੀ ਉਹ ਬੜੀ ਮੁਸ਼ੱਕਤ ਨਾਲ ਚੜ੍ਹੀ ਸੀ। ਟ੍ਰੇਨ ਆਪਣੀ ਰਫ਼ਤਾਰ ਫੜਦੀ ਹੈ। ਅੱਛਾ। ਜਿਸ ਡੱਬੇ 'ਚ ਉਹ ਕੁੜੀ ਚੜ੍ਹੀ ਸੀ, ਉਸੇ ਡੱਬੇ 'ਚ ਤਿੰਨ ਚਾਰ ਮੁਸ਼ਟੰਡੇ ਸੀ। ਅੱਛਾ। ਉਹਨਾਂ ਦਾ ਐਂ ਲੱਗਦਾ ਸੀ ਜਿਵੇਂ ਕੋਈ ਨਸ਼ਾ ਕਰਿਆ ਹੁੰਦਾ। ਜਿਉਂ ਹੀ ਉਹਨਾਂ ਨੇ ਕੁੜੀ ਨੂੰ ਉਸ ਡੱਬੇ 'ਚ ਦੇਖਿਆ ਤਾਂ ਉਹਨਾਂ ਨੇ ਉਹਦੇ ਨਾਲ ਛੇੜਖਾਨੀਆਂ ਕਰਨੀਆਂ ਸ਼ੁਰੂ ਕਰਤੀਆਂ। ਅੱਛਾ। ਕਦੇ ਉਹ ਉਹਦੇ ਨਾਲ ਖਹਿਣ ਦੀ ਕੋਸ਼ਿਸ਼ ਕਰਦੇ, ਕਦੇ ਉਹਨੂੰ ਆਨੇ ਬਹਾਨੇ ਛੇੜਦੇ, ਕਦੇ ਉੱਚੀ ਉੱਚੀ ਗੀਤ ਗਾਉਂਦੇ। ਕਿਉਂਕਿ ਟ੍ਰੇਨ 'ਚ ਭੀੜ ਬਹੁਤ ਸੀ, ਬਹੁਤ ਸਾਰੀਆਂ ਸਵਾਰੀਆਂ ਉਸ ਟ੍ਰੇਨ 'ਚ ਮੌਜੂਦ ਸੀ, ਤਾਂ ਸਾਰੀਆਂ ਸਵਾਰੀਆਂ ਨੇ ਇਹ ਗੱਲ ਨੋਟ ਕਰਨੀ ਸ਼ੁਰੂ ਕਰਤੀ। ਪਰ ਕਿਸੇ ਦੀ ਹਿੰਮਤ ਨਹੀਂ ਸੀ ਪੈ ਰਹੀ ਵੀ ਉਹਨਾਂ ਦੇ ਕੋਈ ਮੂੰਹ ਲੱਗਦਾ। ਕਦੇ ਕੋਈ ਉਸ ਕੁੜੀ ਵੱਲ ਦੇਖਦਾ, ਕਦੇ ਉਹਨਾਂ ਮੁੰਡਿਆਂ ਵੱਲ ਦੇਖਦਾ ਤੇ ਆਪੋ ਆਪਣੇ ਫੋਨਾਂ 'ਚ ਫੇਰ ਵਿਅਸਤ ਹੋ ਜਾਂਦੇ। ਉਹ ਕੁੜੀ ਬਹੁਤ ਸਹਿਮੀ ਹੋਈ ਹੁੰਦੀ ਹੈ। ਉਹਨੂੰ ਪਤਾ ਹੁੰਦਾ ਵੀ ਇਹ ਮੁੰਡੇ ਮੈਨੂੰ ਇਹ ਟੌਂਟ ਮਾਰ ਰਹੇ ਨੇ, ਮੇਰੇ ਨਾਲ ਹੀ ਛੇੜਖਾਨੀਆਂ ਕਰ ਰਹੇ ਤੇ ਮੈਨੂੰ ਦੇਖ ਦੇਖ ਕੇ ਉੱਚੀ ਉੱਚੀ ਗਾਣੇ ਗਾ ਰਹੇ ਆ। ਉਹ ਬਹੁਤ ਸਹਿਮ ਜਾਂਦੀ ਹੈ, ਡਰ ਜਾਂਦੀ ਹੈ, ਪਰ ਉਹ ਕੁਝ ਬੋਲ ਨਹੀਂ ਸਕਦੀ, ਕਿਉਂਕਿ ਆਲੇ ਦੁਆਲੇ ਦੀਆਂ ਸਵਾਰੀਆਂ ਨੇ ਵੀ ਇਹ ਮੰਜ਼ਰ ਦੇਖਿਆ ਤੇ ਨਜ਼ਰਅੰਦਾਜ਼ ਕਰਤਾ। ਉਸੇ ਡੱਬੇ 'ਚ ਇੱਕ ਸਰਦਾਰ ਮੁੰਡਾ ਵੀ ਬੈਠਾ ਸੀ। ਜਦੋਂ ਥੋੜ੍ਹਾ ਸਫ਼ਰ ਹੋਰ ਬੀਤਿਆ, ਉਹਨਾਂ ਦੀ ਛੇੜਖਾਨੀਆਂ ਨਹੀਂ ਰੁਕੀਆਂ, ਤਾਂ ਆਲੇ ਦੁਆਲੇ ਦੀਆਂ ਬੁਝਦਿਲ ਸਵਾਰੀਆਂ ਨੇ ਵੀ ਉਹ ਸਰਦਾਰ ਮੁੰਡੇ ਵੱਲ ਨਜ਼ਰਾਂ ਟਿਕਾ ਲਈਆਂ। ਉਹਨਾਂ ਨੂੰ ਲੱਗਦਾ ਸੀ ਵੀ ਜੇ ਮਦਦ ਕਰ ਸਕਦਾ ਤਾਂ ਇਹ ਸਰਦਾਰ ਹੀ ਕਰ ਸਕਦਾ, ਕਿਉਂਕਿ ਸਰਦਾਰਾਂ ਬਾਰੇ ਜਾਂ ਸਿੰਘਾਂ ਬਾਰੇ ਇੱਕ ਆਮ ਕਹਾਵਤ ਹੈ ਵੀ ਜ਼ੁਲਮ ਦੇ ਸਾਹਮਣੇ ਇਹੀ ਲੜ ਸਕਦੇ ਆ। ਹੋਰ ਕਿਸੇ 'ਚ ਇੰਨੀ ਹਿੰਮਤ ਨਹੀਂ ਹੁੰਦੀ। ਅੱਛਾ। ਕੁਝ ਸਮਾਂ ਤਾਂ ਉਹ ਸਰਦਾਰ ਮੁੰਡਾ ਉਹ ਮੁੰਡਿਆਂ ਦੀਆਂ ਹਰਕਤਾਂ ਬਰਦਾਸ਼ਤ ਕਰਦਾ ਹੈ। ਜਦੋਂ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ ਤਾਂ ਉਸ ਮੁੰਡੇ ਦਾ ਪਾਰਾ ਚੜ੍ਹਨਾ ਸ਼ੁਰੂ ਹੋ ਜਾਂਦਾ ਹੈ। ਕੁਝ ਤਾਂ ਉਹ ਆਪਣੀ ਨੈਤਿਕ ਜ਼ਿੰਮੇਵਾਰੀ ਸਮਝ ਰਿਹਾ ਸੀ ਤੇ ਦੂਜਾ ਕਾਰਨ ਇਹ ਵੀ ਸੀ ਵੀ ਬਾਕੀ ਸਵਾਰੀਆਂ ਵੀ ਉਹਦੇ ਵੱਲ ਹੀ ਦੇਖ ਰਹੀਆਂ ਸੀ ਵੀ ਸ਼ਾਇਦ ਇਹ ਕੋਈ ਮਦਦ ਕਰ ਸਕੇ। ਅੱਛਾ। ਕਿਉਂਕਿ ਇਹ ਸਰਦਾਰ ਹੈ, ਸਿਰ ਤੇ ਪੱਗ ਬੰਨ੍ਹੀ ਹੋਈ ਹੈ ਤੇ ਚੰਗਾ ਦਾੜ੍ਹਾ ਸਜਾਇਆ ਹੋਇਆ। ਜਿਉਂ ਹੀ ਉਹ ਸਰਦਾਰ ਮੁੰਡਾ ਆਪਣੀ ਸੀਟ ਤੋਂ ਉੱਠਿਆ, ਚੰਗਾ ਤਕੜੇ ਜੁੱਸੇ ਵਾਲਾ ਮੁੰਡਾ ਸੀ ਉਹ, ਲੰਮਾ ਲੰਜਾ। ਅੱਛਾ। ਉਹਨੇ ਆਪਣੀਆਂ ਲਾਲ ਭਰੀਆਂ ਅੱਖਾਂ ਨਾਲ ਉਹਨਾਂ ਮੁੰਡਿਆਂ ਵੱਲ ਦੇਖਿਆ, ਉਹਨਾਂ ਨੂੰ ਘੂਰਿਆ ਤਾਂ ਉਹ ਡਰ ਕੇ ਪਿੱਛੇ ਹਟ ਗਏ। ਸਰਦਾਰ ਮੁੰਡੇ ਨੇ ਇਸ਼ਾਰਾ ਕਰਿਆ ਤਾਂ ਉਸ ਕੁੜੀ ਨੂੰ ਆਪਣੀ ਸੀਟ ਛੱਡਤੀ ਤੇ ਉੱਥੇ ਬੈਠਣ ਲਈ ਕਿਹਾ। ਅੱਛਾ। ਕੁੜੀ ਫਟਾਫਟ ਜਾ ਕੇ ਉਹ ਸੀਟ ਤੇ ਬੈਠ ਗਈ। ਉਹਨੂੰ ਸੁੱਖ ਦਾ ਸਾਹ ਆਇਆ ਵੀ ਸ਼ੁਕਰ ਹੈ ਕੋਈ ਤਾਂ ਬੋਲਿਆ, ਕਿਸੇ ਨੇ ਤਾਂ ਮੇਰੀ ਮਦਦ ਕਰੀ। ਉਹ ਮੁੰਡੇ ਸਰਦਾਰ ਦਾ ਤਕੜਾ ਜੁੱਸਾ ਦੇਖ ਕੇ ਤੇ ਗੁੱਸੇ ਨਾਲ ਭਰੀਆਂ ਲਾਲ ਅੱਖਾਂ ਦੇਖ ਕੇ ਡਰ ਜਾਂਦੇ ਆ ਤੇ ਚੁੱਪਚਾਪ ਐਵੇਂ ਖੜ੍ਹ ਜਾਂਦੇ ਜਿਵੇਂ ਉਹਨਾਂ ਨੇ ਕੁਝ ਕਰਿਆ ਹੀ ਨਹੀਂ ਹੁੰਦਾ। ਅੱਛਾ। ਉਹ ਅਗਲੇ ਸਟੇਸ਼ਨ ਆਉਣ ਦੀ ਉਡੀਕ ਕਰਦੇ ਆ ਤੇ ਅਗਲੇ ਸਟੇਸ਼ਨ ਤੇ ਉਤਰ ਵੀ ਜਾਂਦੇ ਆ।
ਅੱਛਾ। ਨਾਲ ਦੀਆਂ ਹੋਰ ਸਵਾਰੀਆਂ ਵੀ ਅਗਲੇ ਸਟੇਸ਼ਨ ਤੇ ਉਤਰਦੀਆਂ ਤਾਂ ਕੁੜੀ ਦੇ ਨਾਲ ਲੱਗਵੀਂ ਸੀਟ ਵੀ ਖਾਲੀ ਹੋ ਜਾਂਦੀ ਹੈ। ਉਹ ਸਰਦਾਰ ਮੁੰਡਾ ਉਹ ਕੁੜੀ ਦੇ ਨਾਲ ਆ ਕੇ ਬੈਠ ਜਾਂਦਾ। ਉਹ ਕੁੜੀ ਕਹਿੰਦੀ, "ਸ਼ੁਕਰੀਆ ਵੀਰ ਜੀ, ਜੇ ਤੁਸੀਂ ਨਾ ਹੁੰਦੇ ਇਹਨਾਂ ਨੇ ਪਤਾ ਨਹੀਂ ਹੋਰ ਕਿੰਨਾ ਕੁ ਟਾਈਮ ਮੈਨੂੰ ਠਿੱਠ ਕਰਨਾ ਸੀ।" ਉਹ ਕਹਿੰਦਾ, ਜਦੋਂ ਵੀਰ ਜੀ ਕਹਿ ਹੀ ਦਿੱਤਾ, ਫਿਰ ਸ਼ੁਕਰੀਆ ਕਾਹਨੂੰ ਕਹਿਣਾ ਸੀ? ਅੱਛਾ। ਗੱਲਾਂ ਬਾਤਾਂ ਦੌਰਾਨ ਉਹ ਕੁੜੀ ਨੂੰ ਪੁੱਛਦਾ ਵੀ ਇਸ ਵੇਲੇ ਭਾਈ ਤੂੰ ਕਿੱਧਰ ਜਾ ਰਹੀ ਹੈ, ਕੀ ਨਾਂ ਹੈ ਤੇਰਾ? ਉਹ ਕੁੜੀ ਦੱਸਦੀ ਹੈ, ਮੈਂ ਦਿੱਲੀ ਯੂਨੀਵਰਸਿਟੀ 'ਚ ਪੜ੍ਹਦੀ ਹਾਂ ਤੇ ਮੇਰੇ ਪੇਪਰ ਖਤਮ ਹੋ ਗਏ, ਮੈਂ ਘਰੇ ਜਾ ਰਹੀ ਹਾਂ ਆਪਣੇ। ਅੱਛਾ। ਉਹ ਕਹਿੰਦਾ, ਘਰੇ ਕਿੱਥੇ? ਕਹਿੰਦੀ, ਮੈਂ ਮਲੇਰਕੋਟਲੇ ਜਾ ਰਹੀ ਹਾਂ। ਅੱਛਾ। ਉਹ ਕਹਿੰਦਾ, ਇੱਕ ਤਾਂ ਮੈਨੂੰ ਵੀਰ ਕਹਿ ਤਾ, ਤੇ ਮਲੇਰਕੋਟਲੇ ਨਾਲ ਤਾਂ ਵੈਸੇ ਹੀ ਸਿੱਖਾਂ ਦੀ ਬੜੀ ਸਾਂਝ ਹੈ, ਹੁਣ ਤਾਂ ਆਪਣਾ ਰਿਸ਼ਤਾ ਹੋਰ ਵੀ ਡੂੰਘਾ ਹੋ ਗਿਆ। ਗੱਲਾਂ ਬਾਤਾਂ ਦੌਰਾਨ ਉਹਨੂੰ ਪਤਾ ਲੱਗਦਾ ਵੀ ਕੁੜੀ ਦਾ ਨਾਂ ਸਲਮਾ ਹੈ ਤੇ ਉਹ ਇੱਕ ਮੁਸਲਮਾਨ ਪਰਿਵਾਰ ਚੋਂ ਹੈ। ਅੱਛਾ। ਉਹਦਾ ਪਹਿਰਾਵਾ ਵੀ ਵੈਸੇ ਦੱਸ ਹੀ ਰਿਹਾ ਸੀ ਵੀ ਉਹ ਇੱਕ ਮੁਸਲਿਮ ਪਰਿਵਾਰ ਦੀ ਕੁੜੀ ਹੈ। ਗੱਲਾਂ ਬਾਤਾਂ ਹੁੰਦੀਆਂ ਤਾਂ ਉਹ ਵੀ ਆਪਣੇ ਬਾਰੇ ਦੱਸਦਾ ਵੀ ਮੇਰਾ ਬਠਿੰਡੇ ਲਾਗੇ ਕੋਈ ਪਿੰਡ ਹੈ ਤੇ ਮੈਂ ਵੀ ਕਿਸੇ ਕੰਮ ਦੇ ਸਿਲਸਿਲੇ 'ਚ ਦਿੱਲੀ ਆਇਆ ਹੋਇਆ ਸੀ ਤੇ ਮੈਂ ਵੀ ਮੇਰੇ ਪਿੰਡ ਚੱਲਿਆ। ਅੱਛਾ। ਕੁੜੀ ਥੋੜ੍ਹਾ ਜਿਹਾ ਸਹਿਜ ਮਹਿਸੂਸ ਕਰਦੀ ਹੈ, ਕੰਫਰਟੇਬਲ ਮਹਿਸੂਸ ਕਰਦੀ ਹੈ ਜਦੋਂ ਗੱਲਾਂ ਬਾਤਾਂ ਹੁੰਦੀਆਂ। ਉਹਨੂੰ ਲੱਗਦਾ, ਕਿਉਂਕਿ ਰਾਤ ਦਾ ਸਮਾਂ ਸੀ, ਉਹਨੂੰ ਲੱਗਦਾ ਵੀ ਮੇਰਾ ਸਫ਼ਰ ਚੰਗਾ ਲੰਘੂਗਾ, ਚੰਗਾ ਸਾਥੀ ਬੈਠਾ ਮੇਰੇ ਨਾਲ, ਤੇ ਹੁਣ ਤਾਂ ਰਿਸ਼ਤਾ ਵੀ ਭੈਣ ਭਾਈ ਵਾਲਾ ਹੋ ਗਿਆ ਸੀ। ਉਹ ਹੋਰ ਗੱਲਾਂ ਬਾਤਾਂ ਕਰਦੇ ਆ ਤਾਂ ਉਧਰੋਂ ਦੀ ਪਤਾ ਲੱਗਦਾ ਵੀ ਉਸ ਮੁੰਡੇ ਦਾ ਨਾਂ ਨਿਹਾਲ ਸਿੰਘ ਹੈ। ਅੱਛਾ। ਨਿਹਾਲ ਸਿੰਘ ਉਸ ਕੁੜੀ ਨੂੰ ਕਹਿੰਦਾ ਵੀ ਸਫ਼ਰ ਲੰਮਾ ਹੈ, ਜੇ ਤੁਸੀਂ ਆਰਾਮ ਕਰਨਾ ਚਾਹੋ ਤਾਂ ਆਰਾਮ ਕਰ ਸਕਦੇ ਹੋ, ਕਿਉਂਕਿ ਸਫ਼ਰ ਲੰਮਾ ਹੈ, ਰਾਤ ਦਾ ਵੇਲਾ ਹੈ। ਤਾਂ ਜਿਵੇਂ ਹੀ ਉਹਨਾਂ ਦੀਆਂ ਗੱਲਾਂ ਬਾਤਾਂ ਚੱਲ ਰਹੀਆਂ ਸੀ ਤਾਂ ਉਧਰੋਂ ਟੀਟੀ ਆ ਜਾਂਦਾ ਹੈ। ਅੱਛਾ। ਇੱਕ ਪਹਿਲੇ ਹਾਦਸੇ ਤੋਂ ਡਰੀ ਹੋਈ ਕੁੜੀ ਜਿਉਂ ਹੀ ਆਪਣੇ ਆਪ ਨੂੰ ਸਹਿਜਤਾ 'ਚ ਲੈ ਕੇ ਆਉਂਦੀ ਹੈ ਤਾਂ ਟੀਟੀ ਨੂੰ ਦੇਖ ਕੇ ਵੀ ਡਰ ਜਾਂਦੀ ਹੈ। ਅੱਛਾ। ਕਿਉਂਕਿ ਉਹਦੇ ਕੋਲ ਟਿਕਟ ਨਹੀਂ ਹੁੰਦੀ। ਅੱਛਾ। ਟੀਟੀ ਹੋਰ ਸਵਾਰੀਆਂ ਦੀਆਂ ਟਿਕਟਾਂ ਚੈੱਕ ਕਰਦਾ, ਜਦੋਂ ਉਹਨਾਂ ਕੋਲ ਆਉਂਦਾ ਤਾਂ ਉਸ ਕੁੜੀ ਨੂੰ ਪੁੱਛਦਾ ਵੀ ਟਿਕਟ ਦਿਖਾਓ। ਅੱਛਾ। ਤਾਂ ਉਹ ਕੁੜੀ ਦੱਸਦੀ ਹੈ ਵੀ ਮੈਂ ਕਾਹਲੀ ਕਾਹਲੀ ਨਾਲ ਟ੍ਰੇਨ 'ਚ ਚੜ੍ਹੀ ਸੀ, ਕਿਉਂਕਿ ਟ੍ਰੇਨ ਮੇਰੀ ਛੁੱਟਣ ਵਾਲੀ ਸੀਗੀ, ਆਖਰੀ ਟ੍ਰੇਨ ਸੀ, ਤਾਂ ਮੈਥੋਂ ਟਿਕਟ ਨਹੀਂ ਲਈ ਗਈ।
ਟਿਕਟ ਲੈਣ ਦਾ ਸਮਾਂ ਨਹੀਂ ਸੀ।
ਉਹ ਟੀਟੀ ਕਹਿੰਦਾ ਵੀ ਚੱਲ ਕੋਈ ਗੱਲ ਨਹੀਂ, ਜੇ ਉਦੋਂ ਟਿਕਟ ਨਹੀਂ ਲਈ ਤਾਂ ਭਾਈ ਹੁਣ ਲੈ ਲੈ, ਪਰ ਹੁਣ ਤੈਨੂੰ ਟਿਕਟ ਜੁਰਮਾਨੇ ਨਾਲ ਦੇਣੀ ਪਊਗੀ, 10 ਗੁਣਾ ਜੁਰਮਾਨਾ ਲੱਗੂ ਹੁਣ। ਅੱਛਾ। ਉਹ ਕੁੜੀ ਕਹਿੰਦੀ ਵੀ ਚਲੋ ਕੋਈ ਗੱਲ ਨਹੀਂ, ਮੇਰੀ ਗਲਤੀ ਆ, ਵੀ ਮੈਂ ਜੁਰਮਾਨੇ ਨਾਲ ਦੇ ਦਿੰਦੀ ਹਾਂ। ਉਹ ਆਪਣੇ ਬੈਗ ਦੀਆਂ ਜੇਬਾਂ ਫਰੋਲਦੀ ਹੈ, ਪਰ ਉਹਨੂੰ ਕਿਤੇ ਵੀ ਆਪਣਾ ਪਰਸ ਨਹੀਂ ਮਿਲਦਾ। ਅੱਛਾ। ਉਹ ਹੈਰਾਨ ਹੋ ਜਾਂਦੀ ਵੀ ਮੈਂ ਬੜੀ ਗੌਰ ਨਾਲ ਪਰਸ ਤਾਂ ਪਾਇਆ ਹੀ ਸੀ ਤੇ ਲੱਭ ਕਿਉਂ ਨਹੀਂ ਰਿਹਾ? ਉਹ ਆਪਣਾ ਦੂਸਰਾ ਬੈਗ ਫਰੋਲਦੀ ਹੈ, ਉੱਧਰ ਵੀ ਉਹਨੂੰ ਪਰਸ ਨਹੀਂ ਮਿਲਦਾ। ਅੱਛਾ। ਤੇ ਉੱਧਰੋਂ ਟੀਟੀ ਬੋਲਣਾ ਸ਼ੁਰੂ ਕਰ ਦਿੰਦਾ ਵੀ ਭਾਈ ਮੈਂ ਤੇਰੇ ਕੋਲ ਹੀ ਥੋੜ੍ਹੀ ਖੜ੍ਹੇ ਰਹਿਣਾ ਹੈ, ਪੈਸੇ ਦੇ ਮੈਨੂੰ, ਮੈਂ ਟਿਕਟ ਦੇਵਾਂ ਤੈਨੂੰ। ਜਦੋਂ ਟੀਟੀ ਉਹਨੂੰ ਥੋੜ੍ਹਾ ਜਿਹਾ ਗੁੱਸੇ ਜਿਹੇ ਨਾਲ ਗੱਲ ਕਰਦਾ ਤਾਂ ਉਹ ਡਰੀ ਡਰੀ ਕਹਿੰਦੀ ਹੈ ਵੀ ਮੈਨੂੰ ਮੇਰਾ ਪਰਸ ਨਹੀਂ ਲੱਭ ਰਿਹਾ ਜੀ, ਮੈਨੂੰ 2 ਮਿੰਟ ਦਿਓ, ਮੈਂ ਲੱਭ ਰਹੀ ਹਾਂ। ਟੀਟੀ ਕਹਿੰਦਾ ਵੀ ਇੱਥੇ ਲੱਖਾਂ ਹੀ ਸਵਾਰੀਆਂ ਚੜ੍ਹਦੀਆਂ ਟ੍ਰੇਨਾਂ 'ਚ, ਸਾਰਿਆਂ ਦਾ ਜਵਾਬ ਇਹੀ ਹੁੰਦਾ, ਜਦੋਂ ਟਿਕਟ ਨਹੀਂ ਲੈਂਦੇ ਇਹੀ ਕਹਿੰਦੇ ਵੀ ਸਾਡੇ ਕੋਲ ਪੈਸੇ ਨਹੀਂ, ਸਾਡਾ ਪਰਸ ਡਿੱਗ ਗਿਆ ਜਾਂ ਅਸੀਂ ਪਰਸ ਲੱਭ ਰਹੇ ਹਾਂ। ਅੱਛਾ। ਤਾਂ ਕੁੜੀ ਹੋਰ ਡਰ ਜਾਂਦੀ ਹੈ। ਜਦੋਂ ਟੀਟੀ ਥੋੜ੍ਹੀ ਜਿਹੀ ਤਲਖੀ 'ਚ ਗੱਲ ਕਰ ਰਿਹਾ ਹੁੰਦਾ ਤਾਂ ਕੋਲ ਬੈਠਾ ਨਿਹਾਲ ਸਿੰਘ ਕਹਿੰਦਾ, ਕੋਈ ਗੱਲ ਨਹੀਂ, ਕਿੰਨੇ ਪੈਸੇ ਬਣਦੇ ਆ, ਮੈਂ ਦੇ ਦਿੰਦਾ। ਉਹ ਟੀਟੀ ਨੂੰ ਪੈਸੇ ਦੇ ਦਿੰਦਾ ਤੇ ਉਦੋਂ ਬਾਅਦ ਸਲਮਾ ਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਤੂੰ ਇੱਥੇ ਹੀ ਦੇਖ ਪਰਸ, ਜੇ ਤੂੰ ਪਾਇਆ ਹੋਊਗਾ ਭਾਈ ਬੈਗ 'ਚ ਹੀ ਹੋਊਗਾ ਤੇਰੇ। ਉਹ ਕਹਿੰਦੀ, ਵੀਰ ਜੀ ਮੈਂ ਬਹੁਤ ਫਰੋਲ ਲਿਆ ਪਰ ਮੈਨੂੰ ਕਿਤੇ ਵੀ ਮੇਰਾ ਪਰਸ ਨਹੀਂ ਮਿਲਿਆ। ਨਿਹਾਲ ਸਿੰਘ ਕਹਿੰਦਾ ਵੀ ਹਫੜਾ ਦਫੜੀ 'ਚ ਤੂੰ ਚੜ੍ਹੀ ਆ ਤਾਂ ਇੱਥੇ ਲੱਖਾਂ ਚੋਰ ਲੁਟੇਰੇ ਫਿਰਦੇ ਆ, ਕਿਸੇ ਨੇ ਭਾਈ ਕੱਢ ਲਿਆ ਹੋਊਗਾ, ਜੇ ਨਹੀਂ ਲੱਭ ਰਿਹਾ ਤਾਂ। ਸਲਮਾ ਵੀ ਸੋਚਦੀ ਹੈ ਵੀ ਠੀਕ ਹੈ, ਮੈਂ ਹਫੜਾ ਦਫੜੀ ਚੜ੍ਹੀ ਸੀ, ਪਲੇਟਫਾਰਮ ਤੇ ਵੀ ਕਾਫੀ ਇਕੱਠ ਸੀ ਤੇ ਜਦੋਂ ਮੈਂ ਟ੍ਰੇਨ 'ਚ ਚੜ੍ਹੀ ਹਾਂ, ਡੱਬਾ ਵੀ ਖਚਾ ਖਚ ਭਰਿਆ ਹੋਇਆ ਸੀ, ਹੋ ਸਕਦਾ ਕਿਸੇ ਨੇ ਕੱਢ ਲਿਆ ਹੋਵੇ। ਟੀਟੀ ਨਿਹਾਲ ਸਿੰਘ ਨੂੰ ਟਿਕਟ ਦੇ ਹੀ ਗਿਆ ਸੀ ਤਾਂ ਨਿਹਾਲ ਸਿੰਘ ਉਹਨੂੰ ਕਹਿੰਦਾ ਵੀ ਭਾਈ ਇਹਨੂੰ ਸਾਂਭ ਕੇ ਹੁਣ ਜੇਬ 'ਚ ਪਾ ਲਾ। ਇਸ ਤੋਂ ਬਾਅਦ ਉਹਨੂੰ ਨਿਹਾਲ ਸਿੰਘ ਹੌਸਲਾ ਦਿੰਦਾ ਵੀ ਕੋਈ ਗੱਲ ਨਹੀਂ, ਜਿਹੜਾ ਹੋਣਾ ਸੀ ਹੋ ਗਿਆ, ਕੋਈ ਨਾ ਟੈਨਸ਼ਨ ਨਾ ਲੈ। ਦੋਵੇਂ ਆਪਸ 'ਚ ਗੱਲਾਂ ਬਾਤਾਂ ਕਰਦੇ ਆ ਤਾਂ ਗੱਲਾਂ ਬਾਤਾਂ ਡੂੰਘੀਆਂ ਹੋ ਜਾਂਦੀਆਂ।
ਅੱਛਾ।
ਤੇ ਜਿਉਂ-ਜਿਉਂ ਗੱਲਾਂ ਬਾਤਾਂ ਹੁੰਦੀਆਂ, ਉਹਨਾਂ ਦਾ ਰਿਸ਼ਤਾ ਵੀ ਡੂੰਘਾ ਹੁੰਦਾ ਜਾਂਦਾ ਭੈਣ ਭਰਾ ਵਾਲਾ।
ਅੱਛਾ।
ਸਲਮਾ ਬੱਚਿਆਂ ਵਾਂਗੂ ਨਿਹਾਲ ਸਿੰਘ ਨਾਲ ਗੱਲਾਂ ਕਰਦੀ ਰਹਿੰਦੀ ਹੈ ਤੇ ਨਿਹਾਲ ਸਿੰਘ ਦਾ ਵੀ ਜੀਅ ਲੱਗਿਆ ਰਹਿੰਦਾ।
ਅੱਛਾ।
ਗੱਲਾਂ ਬਾਤਾਂ ਕਰਦੇ ਆ ਪਤਾ ਹੀ ਨਹੀਂ ਲੱਗਦਾ ਕਦੋਂ ਮਲੇਰਕੋਟਲਾ ਆ ਗਿਆ।
ਅੱਛਾ।
ਜਦੋਂ ਮਲੇਰਕੋਟਲਾ ਆਇਆ ਤਾਂ ਕੁੜੀ ਉਹਨੂੰ ਕਹਿੰਦੀ ਹੈ ਵੀ ਵੀਰ ਜੀ, ਮੈਂ ਚੱਲੀ, ਵੀ ਅੱਜ ਜੇ ਹੋ ਸਕਦਾ ਤਾਂ ਤੁਸੀਂ ਮੇਰੇ ਨਾਲ ਹੀ ਚੱਲੋ ਸਾਡੇ ਘਰੇ।
ਅੱਛਾ।
ਉਹ ਕਹਿੰਦਾ ਵੀ ਨਹੀਂ, ਵੀ ਅੱਜ ਮੇਰੇ ਕੋਲ ਸਮਾਂ ਹੈ ਨਹੀਂ, ਤੇਰੇ ਨਾਲ ਵਾਅਦਾ ਰਿਹਾ, ਮੈਂ ਕਦੇ ਫੇਰ ਜ਼ਰੂਰ ਆਊਂਗਾ। ਗੱਲਾਂ ਬਾਤਾਂ ਕਰਦਿਆਂ ਉਹਨਾਂ ਨੇ ਇੱਕ ਦੂਜੇ ਦੇ ਨੰਬਰ ਐਕਸਚੇਂਜ ਕਰ ਲਏ ਸੀ।
ਅੱਛਾ।
ਉਹ ਕਹਿੰਦਾ ਮੇਰਾ ਨੰਬਰ ਤੇਰੇ ਲਵੇ ਆ ਗਿਆ, ਤੇਰਾ ਮੇਰੇ ਕੋਲ ਆ ਗਿਆ, ਕੋਈ ਗੱਲ ਨਹੀਂ, ਆਪਾਂ ਇਨ ਟੱਚ 'ਚ ਰਹਾਂਗੇ।
ਠੀਕ ਆ।
ਗੱਲਬਾਤ ਕਰਦੇ ਰਹਾਂਗੇ ਆਪਾਂ। ਸਲਮਾ ਪਤਾ ਨਹੀਂ ਕਿੰਨੀ ਕੁ ਵਾਰ ਟ੍ਰੇਨ 'ਚ ਦਿੱਲੀਓਂ ਮਲੇਰਕੋਟਲੇ ਆਈ ਸੀ, ਪਰ ਇਹ ਪਹਿਲੀ ਵਾਰ ਸੀ ਵੀ ਉਹਨੂੰ ਇਹ ਟ੍ਰੇਨ ਦਾ ਸਫ਼ਰ ਬਹੁਤ ਚੰਗਾ ਲੱਗਿਆ। ਉਹਨੂੰ ਪਹਿਲੀ ਵਾਰੀ ਇਹ ਲੱਗਿਆ ਵੀ ਕੋਈ ਇਨਸਾਨ ਇਸ ਕਦਰ ਰੱਬੀ ਰੂਹ ਹੋ ਸਕਦਾ।
ਅੱਛਾ।
ਉਹਨੂੰ ਐਂ ਲੱਗ ਰਿਹਾ ਸੀ ਵੀ ਮੈਂ ਕਿਸੇ ਰੱਬ ਨੂੰ ਹੀ ਮਿਲ ਕੇ ਆਈ ਹਾਂ।
ਅੱਛਾ।
ਜਦੋਂ ਉਹ ਸਟੇਸ਼ਨ ਤੇ ਉਤਰੀ ਤਾਂ ਟ੍ਰੇਨ ਅੱਗੇ ਵੱਲ ਨੂੰ ਚੱਲ ਪਈ। ਨਿਹਾਲ ਸਿੰਘ ਵੀ ਆਪਣੇ ਟਿਕਾਣੇ ਤੇ ਪਹੁੰਚ ਗਿਆ। 2-3 ਦਿਨ ਬਾਅਦ ਸਲਮਾ ਦਾ ਨਿਹਾਲ ਸਿੰਘ ਨੂੰ ਫੋਨ ਆਉਂਦਾ।
ਅੱਛਾ।
ਉਹ ਨਿਹਾਲ ਸਿੰਘ ਨਾਲ ਗੱਲਾਂ ਕਰਦੀ ਹੈ ਵੀ ਵੀਰੇ, ਮੈਂ ਜੋ ਟ੍ਰੇਨ 'ਚ ਹੋਇਆ ਉਸ ਦਿਨ ਸਾਰਾ ਮੈਂ ਆਪਣੇ ਅੱਬੂ ਅੰਮੀ ਨਾਲ ਗੱਲਾਂ ਬਾਤਾਂ ਕਰੀਆਂ, ਮੈਂ ਤੁਹਾਡੀ ਬਹੁਤ ਸਿਫਤ ਕਰੀ। ਮੇਰਾ ਪਰਿਵਾਰ ਵੀ ਤੁਹਾਨੂੰ ਬਹੁਤ ਅਸੀਸਾਂ ਦੇ ਰਿਹਾ ਹੈ ਤੇ ਤੁਹਾਨੂੰ ਮਿਲਣ ਲਈ ਬੇਚੈਨ ਹੈ।
ਅੱਛਾ।
ਤਾਂ ਨਿਹਾਲ ਸਿੰਘ ਕਹਿੰਦਾ ਕੋਈ ਗੱਲ ਨਹੀਂ, ਮੈਂ ਇੱਕ ਦੋ ਦਿਨ ਕੰਮ ਨਿਬੇੜਦਾ ਤੇ ਮੈਂ ਤੈਨੂੰ ਜ਼ਰੂਰ ਮਿਲਣ ਆਊਂਗਾ, ਵਾਅਦਾ ਰਿਹਾ ਤੇਰੇ ਨਾਲ।
ਅੱਛਾ।
ਮੈਂ ਪਹਿਲਾਂ ਵੀ ਤੇਰੇ ਨਾਲ ਵਾਅਦਾ ਕਰਿਆ ਸੀ, ਮੈਨੂੰ ਯਾਦ ਆ, ਕੋਈ ਗੱਲ ਨਹੀਂ, ਆਪਾਂ ਮਿਲਾਂਗੇ ਜ਼ਰੂਰ। ਥੋੜ੍ਹੇ ਦਿਨ ਬੀਤਦੇ ਆ ਤਾਂ ਨਿਹਾਲ ਸਿੰਘ ਆਪਣੇ ਪਰਿਵਾਰ ਨੂੰ, ਆਪਣੀ ਘਰ ਵਾਲੀ ਨੂੰ ਤੇ ਆਪਣੇ ਬੱਚਿਆਂ ਨੂੰ ਲੈ ਕੇ ਸਲਮਾ ਤੇ ਉਸ ਦੇ ਪਰਿਵਾਰ ਨੂੰ ਮਿਲਣ ਜਾਂਦਾ।
ਅੱਛਾ।
ਜਦੋਂ ਉਹ ਜਾਂਦੇ ਆ ਤਾਂ ਉਹ ਪਰਿਵਾਰ ਬੜਾ ਬੇਸਬਰੀ ਨਾਲ ਉਹਨਾਂ ਦੀ ਉਡੀਕ ਕਰ ਰਿਹਾ ਹੁੰਦਾ ਹੈ।
ਅੱਛਾ।
ਗੱਲਾਂ ਬਾਤਾਂ ਹੁੰਦੀਆਂ ਤਾਂ ਸਲਮਾ ਦਾ ਪਰਿਵਾਰ ਹੱਥ ਜੋੜ ਕੇ ਬੜੀ ਨਮਰਤਾ ਨਾਲ ਨਿਹਾਲ ਸਿੰਘ ਦਾ ਧੰਨਵਾਦ ਕਰਦੇ ਆ।
ਅੱਛਾ।
ਉਹ ਕਹਿੰਦੇ ਆ ਵੀ ਸਾਨੂੰ ਸਾਰਾ ਕੁਝ ਸਲਮਾ ਨੇ ਦੱਸਿਆ ਵੀ ਤੁਸੀਂ ਕਿਵੇਂ ਪੈਰ ਪੈਰ ਤੇ ਉਸ ਰਾਤ ਤੁਸੀਂ ਇਹਦੀ ਮਦਦ ਕਰੀ। ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਮੇਰਾ ਫਰਜ਼ ਹੈ ਇਹ, ਸਾਡੇ ਗੁਰੂ ਦੀ ਸਿੱਖਿਆ ਦਿੱਤੀ ਹੈ ਇਹ ਵੀ ਕੋਈ ਧੀ ਭੈਣ ਖਤਰੇ 'ਚ ਹੋਵੇ ਤਾਂ ਅਸੀਂ ਕੰਧ ਬਣ ਕੇ ਖੜਾਂਗੇ ਉਹਦੇ ਲਈ। ਉਹ ਪਰਿਵਾਰ ਭਾਵੇਂ ਮੁਸਲਮਾਨ ਸੀ, ਪਰ ਜਦੋਂ ਉਹ ਸਿੱਖੀ ਸਿਧਾਂਤ ਦੀਆਂ, ਗੁਰੂਆਂ ਦੀਆਂ ਗੱਲਾਂ ਨਿਹਾਲ ਸਿੰਘ ਕੋਲੇ ਕਰਦੇ ਆ ਤਾਂ ਉਹਨੂੰ ਹੋਰ ਵੀ ਚੰਗਾ ਲੱਗਦਾ। ਉਹਨੂੰ ਲੱਗਦਾ ਵੀ ਬੜੀ ਲਿਬਰਲ ਤੇ ਸੈਕੂਲਰ ਜਿਹੀ ਫੈਮਿਲੀ ਆ, ਚੰਗਾ ਪਰਿਵਾਰ ਹੈ। ਪਹਿਲਾਂ ਇਹ ਭੈਣ ਭਰਾ ਦਾ ਰਿਸ਼ਤਾ ਜਿੱਥੇ ਸਲਮਾ ਤੇ ਨਿਹਾਲ ਸਿੰਘ ਵਿਚਕਾਰ ਹੀ ਸੀ, ਹੁਣ ਇਹ ਰਿਸ਼ਤਾ ਪਰਿਵਾਰਕ ਵੀ ਹੋ ਚੁੱਕਿਆ ਸੀ। ਸਮਾਂ ਆਪਣੀ ਚਾਲ ਚੱਲਦਾ ਰਹਿੰਦਾ ਹੈ। ਨਿਹਾਲ ਸਿੰਘ ਦੇ ਸਲਮਾ ਹਰ ਸਾਲ ਰੱਖੜੀ ਬੰਨ੍ਹਣ ਆਉਂਦੀ। ਕਦੇ ਕਦਾਈਂ ਇਹ ਵੀ ਹੁੰਦਾ ਵੀ ਨਿਹਾਲ ਸਿੰਘ ਪਰਿਵਾਰ ਨਾਲ ਜਾ ਕੇ ਸਲਮਾ ਕੋਲੋਂ ਰੱਖੜੀ ਬੰਨ੍ਹਵਾ ਕੇ ਲਿਆਉਂਦਾ।
ਅੱਛਾ।
ਕਰਦੇ ਕਰਾਉਂਦੇ ਸਲਮਾ ਦੀ ਪੜ੍ਹਾਈ ਪੂਰੀ ਹੋ ਗਈ ਤੇ ਸਲਮਾ ਦਾ ਤੇ ਉਹਦੇ ਵੱਡੇ ਭਰਾ ਦਾ, ਦੋਵਾਂ ਦਾ ਇਕੱਠਿਆਂ ਦਾ ਵਿਆਹ ਹੋਇਆ।
ਅੱਛਾ।
ਨਿਹਾਲ ਸਿੰਘ ਨੂੰ ਵੀ ਬੜੇ ਆਦਰ ਮਾਣ ਨਾਲ ਸੱਦਾ ਪੱਤਰ ਭੇਜਿਆ ਗਿਆ।
ਅੱਛਾ।
ਨਿਹਾਲ ਸਿੰਘ ਉਸ ਵਿਆਹ 'ਚ ਆਇਆ ਤੇ ਆਪਣੇ ਭਰਾ ਹੋਣ ਦਾ ਫਰਜ਼ ਜਿੰਨਾ ਕੁ ਤੋਂ ਉਹਦਾ ਹੋ ਸਕਿਆ, ਉਹਨੇ ਅਦਾ ਕਰਿਆ।
ਅੱਛਾ। ਸਲਮਾ ਆਪਣੇ ਸਹੁਰੇ ਘਰ ਚਲੀ ਗਈ, ਪਰ ਭੈਣ ਭਰਾ ਦਾ ਇਹ ਬਣਿਆ ਰਿਸ਼ਤਾ ਉੱਥੇ ਵੀ ਕਾਇਮ ਰਿਹਾ। ਅੱਛਾ। ਸਲਮਾ ਨੂੰ ਜੇ ਕੋਈ ਪੁੱਛਦਾ ਵੀ ਕਿੰਨੇ ਭੈਣ ਭਰਾ ਹੋ, ਤਾਂ ਉਹ ਇਹ ਕਹਿੰਦੀ ਵੀ ਮੇਰੇ ਦੋ ਭਰਾ ਨੇ। ਅੱਛਾ। ਉਹ ਨਿਹਾਲ ਸਿੰਘ ਨੂੰ ਵੀ ਨਾਲ ਹੀ ਰੱਖਦੀ। ਸਲਮਾ ਦਾ ਵਿਆਹ ਹੋਇਆ, ਭਾਵੇਂ ਉਹ ਆਪਣੇ ਸਹੁਰੇ ਪਰਿਵਾਰ 'ਚ ਰੁੱਝ ਗਈ ਸੀ, ਆਪਣੇ ਬੱਚਿਆਂ 'ਚ, ਆਪਣੀ ਕਬੀਲਦਾਰੀ 'ਚ ਰੁੱਝ ਗਈ ਸੀ, ਪਰ ਉਹ ਨਿਹਾਲ ਸਿੰਘ ਨਾਲ ਉਵੇਂ ਹੀ ਵਰਤਦੀ ਰਹੀ। ਅੱਛਾ। ਜਿੱਥੇ ਉਹ ਆਪਣੇ ਪੇਕਿਆਂ ਨਾਲ ਗੱਲਬਾਤ ਕਰਦੀ, ਆਉਂਦੀ ਜਾਂਦੀ, ਉਹ ਨਿਹਾਲ ਸਿੰਘ ਨਾਲ ਵੀ ਉਵੇਂ ਹੀ ਗੱਲਬਾਤ ਕਰਦੀ ਤੇ ਆਉਂਦੀ ਜਾਂਦੀ। ਅੱਛਾ। ਤੇ ਰੱਖੜੀ ਦਾ ਤਿਉਹਾਰ ਤਾਂ ਉਹਨੇ ਜਿਵੇਂ ਕਦੇ ਖੁੰਝਣ ਹੀ ਨਹੀਂ ਦਿੱਤਾ ਸੀ। ਅੱਛਾ। ਉਹ ਜ਼ਰੂਰ ਜਾਂਦੀ। ਅੱਛਾ। ਇੱਧਰੋਂ ਨਿਹਾਲ ਸਿੰਘ ਦਾ ਮੁੰਡਾ ਵੀ ਵੱਡਾ ਹੋ ਰਿਹਾ ਸੀ ਤੇ ਕਰਦੇ ਕਰਾਉਂਦੇ ਉਹਦਾ ਵਿਆਹ ਦੀ ਉਮਰ ਹੋ ਗਈ। ਅੱਛਾ। ਉਹਦਾ ਵਿਆਹ ਆਇਆ। ਨਿਹਾਲ ਸਿੰਘ ਸਲਮਾ ਨੂੰ ਵਿਆਹ ਦਾ ਕਾਰਡ ਆਪ ਦੇਣ ਆਇਆ। ਅੱਛਾ। ਉਹਨੇ ਕਿਹਾ ਵੀ ਤੁਸੀਂ ਸਾਰੇ ਪਰਿਵਾਰ ਨੇ ਜ਼ਰੂਰ ਸ਼ਿਰਕਤ ਕਰਨੀ ਹੈ। ਸਲਮਾ ਗਈ ਤਾਂ ਉਹਨੇ ਭੂਆ ਵਾਲੇ ਸਾਰੇ ਫਰਜ਼ ਆਪਣੇ ਉਸ ਵਿਆਹ 'ਚ ਅਦਾ ਕਰੇ। ਭਾਵੇਂ ਖੂਨ ਦਾ ਰਿਸ਼ਤਾ ਨਹੀਂ ਸੀ, ਪਰ ਇੱਕ ਵੱਖਰੀ ਸਾਂਝ ਸੀਗੀ ਇਸ ਰਿਸ਼ਤੇ 'ਚ। ਸਮਾਂ ਵਧੀਆ ਲੰਘ ਰਿਹਾ ਸੀ, ਸਾਰੇ ਪਰਿਵਾਰ ਬੜੇ ਖੁਸ਼ ਸੀ ਤੇ ਨਿਹਾਲ ਸਿੰਘ ਕੋਲ ਖਬਰ ਆਉਂਦੀ ਹੈ ਵੀ ਸਲਮਾ ਦੇ ਵੱਡੇ ਭਰਾ ਦੀ ਐਕਸੀਡੈਂਟ ਕਾਰਨ ਮੌਤ ਹੋ ਗਈ।
ਓਹੋ।
ਵਿਆਹ ਦੇ ਕੁਝ ਸਮੇਂ ਬਾਅਦ ਹੀ ਸਲਮਾ ਦੇ ਮਾਂ-ਪਿਓ ਗੁਜ਼ਰ ਗਏ ਸੀ, ਪਰ ਭਰਾ ਦੀ ਮੌਤ ਨੇ ਸਲਮਾ ਨੂੰ ਅੰਦਰੋਂ ਤੋੜ ਕੇ ਰੱਖਤਾ। ਨਿਹਾਲ ਸਿੰਘ ਨੇ ਸਲਮਾ ਨੂੰ ਤੇ ਉਹਦੇ ਪਰਿਵਾਰ ਨੂੰ ਸੰਭਾਲਿਆ। ਸਲਮਾ ਨੂੰ ਬੜੀ ਹਿੰਮਤ ਤੇ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਜੋ ਰੱਬ ਨੂੰ ਮਨਜ਼ੂਰ ਹੈ ਹੋ ਗਿਆ, ਮੈਂ ਹੈਗਾ ਤੇਰੇ ਕੋਲੇ, ਮੈਂ ਬੈਠਾ, ਤੈਨੂੰ ਕਿਸੇ ਚੀਜ਼ ਦੀ ਥੁੜ ਨਹੀਂ ਆਊਗੀ। ਉਹ ਕਹਿੰਦਾ ਰੱਬ ਦੇ ਅੱਗੇ ਕਿਹਦੀ ਚੱਲਦੀ ਹੈ? ਜੋ ਰੱਬ ਨੂੰ ਮਨਜ਼ੂਰ ਸੀ ਉਹ ਹੋ ਗਿਆ, ਪਰ ਮੈਂ ਤੇਰੇ ਨਾਲ ਵਾਅਦਾ ਕਰਦਾ ਵੀ ਮੈਂ ਤੇਰੇ ਨਾਲ ਸਾਰੀ ਉਮਰ ਭਰਾ ਬਣ ਕੇ ਖੜੂੰਗਾ। ਜਦੋਂ ਕਿਤੇ ਵੀ ਤੈਨੂੰ ਮੇਰੀ ਲੋੜ ਪਈ, ਤੂੰ ਮੈਨੂੰ ਇੱਕ ਹਾਕ ਮਾਰ ਦੀਂ, ਮੈਂ ਤੇਰੀ ਇੱਕ ਹਾਕ ਤੇ ਭੱਜਿਆ ਆਊਂਗਾ। ਅੱਛਾ। ਇਸ ਦੁੱਖ 'ਚ ਨਿਹਾਲ ਸਿੰਘ ਸਲਮਾ ਨੂੰ ਬਹੁਤ ਔਖਾ ਸੰਭਾਲਦਾ। ਉਹ ਡਿਪਰੈਸ਼ਨ 'ਚ ਵੀ ਚਲੀ ਜਾਂਦੀ ਹੈ, ਪਰ ਨਿਹਾਲ ਸਿੰਘ ਉਹਨੂੰ ਹੌਸਲਾ ਦਿੰਦਾ ਹੈ ਤੇ ਉਹਦੇ ਹੌਸਲੇ ਬਦੌਲਤ ਹੀ ਉਹ ਇਸ ਦੁੱਖ 'ਚੋਂ ਬਾਹਰ ਆ ਜਾਂਦੀ ਹੈ। ਅੱਛਾ। ਇੱਕ ਪਾਸੇ ਤਾਂ ਨਿਹਾਲ ਸਿੰਘ ਤੇ ਉਹਦਾ ਪਰਿਵਾਰ ਸਲਮਾ ਨਾਲ ਪੇਕਿਆਂ ਦੇ ਤੌਰ ਤੇ ਵਰਤਦਾ ਸੀ। ਅੱਛਾ। ਤੇ ਦੂਜੇ ਪਾਸੇ ਉਹਦੇ ਭਰਾ ਦੀ ਮੌਤ ਦੇ ਬਾਅਦ ਉਹਦੀ ਭਰਜਾਈ ਉਹ ਤੋਂ ਮੂੰਹ ਫੇਰ ਗਈ। ਅੱਛਾ। ਉਹਨੇ ਉਹਦੇ ਨਾਲੋਂ ਜਿਵੇਂ ਕੋਈ ਰਿਸ਼ਤਾ ਨਾਤਾ ਹੀ ਤੋੜ ਲਿਆ। ਅੱਛਾ। ਭਾਵੇਂ ਨਿਹਾਲ ਸਿੰਘ ਭਾਈ ਦੇ ਤੌਰ ਤੇ ਉਹਦੇ ਨਾਲ ਵਿਚਰੇ ਰਿਹਾ ਸੀ, ਪਰ ਸਲਮਾ ਆਪਣੇ ਆਪ ਨੂੰ ਟੁੱਟਿਆ ਮਹਿਸੂਸ ਕਰਦੀ ਰਹੀ। ਉਹਨੂੰ ਇਹ ਹੁੰਦਾ ਵੀ ਮੇਰੇ ਪੇਕਿਆਂ ਦਾ ਘਰ ਉੱਜੜ ਗਿਆ, ਮੈਂ ਪੇਕਿਆਂ ਕਣੀਓਂ ਸੱਖਣੀ ਆਂ। ਉਹ ਨਿਹਾਲ ਸਿੰਘ ਨਾਲ ਵੀ ਜਦੋਂ ਫੋਨ ਤੇ ਗੱਲ ਕਰਦੀ ਤਾਂ ਭੁੱਬਾਂ ਮਾਰ-ਮਾਰ ਰੋਂਦੀ, ਉਹਨੂੰ ਆਪਣਾ ਦਰਦ ਸੁਣਾਉਂਦੀ। ਨਿਹਾਲ ਸਿੰਘ ਉਹਨੂੰ ਹੌਸਲਾ ਦਿੰਦਾ ਵੀ ਕੋਈ ਗੱਲ ਨਹੀਂ, ਤੈਨੂੰ ਕਿੰਨੀ ਵਾਰ ਕਿਹਾ ਤਾਂ ਹੈ, ਮੈਂ ਹੈਗਾ ਤੇਰੇ ਕੋਲੇ, ਮੈਂ ਹੈਗਾ ਤੇਰੇ ਨਾਲ। ਉਹ ਉਹਦੇ ਨਾਲ ਗੱਲਾਂ ਬਾਤਾਂ ਕਰਦੀ ਵੀ ਵੀਰੇ ਠੀਕ ਹੈ, ਤੇਰੇ ਹੌਸਲੇ ਨਾਲ ਹੀ ਸ਼ਾਇਦ ਮੈਂ ਇਸ ਦੁੱਖ ਚੋਂ ਬਾਹਰ ਆ ਗਈ, ਪਰ ਮੈਨੂੰ ਕਦੇ-ਕਦੇ ਇਹ ਵੀ ਚਿੰਤਾ ਹੁੰਦੀ ਹੈ ਵੀ ਕੱਲ੍ਹ ਨੂੰ ਮੇਰੇ ਬੱਚਿਆਂ ਦੇ ਵਿਆਹ ਹੋਣੇ ਨੇ, ਕੌਣ ਖੜੂਗਾ ਮੇਰੇ ਬੱਚਿਆਂ ਦੇ ਵਿਆਹ ਤੇ?
ਹਨਾ? ਕਿਉਂਕਿ ਕਿਤੇ ਨਾ ਕਿਤੇ ਕੁੜੀਆਂ ਨੂੰ ਆਪਣੇ ਪੇਕਿਆਂ ਦੀ ਇੱਕ ਆਸ ਹੁੰਦੀ ਆ ਤੇ ਪੇਕਿਆਂ ਵੱਲੋਂ ਤਾਂ ਬਿਲਕੁਲ ਸੱਖਣੀ ਹੋ ਗਈ ਸੀ।
ਬਿਲਕੁਲ ਜੀ। ਨਿਹਾਲ ਸਿੰਘ ਉਹਨੂੰ ਹੌਸਲਾ ਦਿੰਦਾ ਵੀ ਕੋਈ ਗੱਲ ਨਹੀਂ, ਮੈਂ ਖੜੂੰਗਾ, ਮੈਂ ਹੈਗਾ ਮਾਮਾ ਉਹਨਾਂ ਦਾ। ਅੱਛਾ। ਪਿੱਠ ਥੋੜ੍ਹੀ ਦਿਖਾਊਂਗਾ ਤੈਨੂੰ।
ਨਿਹਾਲ ਸਿੰਘ ਦੀ ਇਹ ਗੱਲ ਸੁਣ ਕੇ ਸਲਮਾ ਮਨ ਹੀ ਮਨ ਸੋਚਦੀ ਵੀ ਠੀਕ ਹੈ, ਬਾਈ ਮੇਰਾ ਮੈਨੂੰ ਹੌਸਲਾ ਦਿੰਦਾ, ਪਰ ਸਮਾਜਿਕ ਤੌਰ ਤੇ ਇਹ ਉਸ ਤਰੀਕੇ ਨਾਲ ਨਹੀਂ ਵਿਚਰ ਸਕਦਾ ਜਿਵੇਂ ਮੇਰਾ ਆਪਣਾ ਖੁਦ ਦਾ ਭਰਾ ਵਿਚਰਦਾ। ਇਹਦੀਆਂ ਆਪਦੀਆਂ ਵੀ ਜ਼ਿੰਮੇਵਾਰੀਆਂ ਹੈ, ਆਪਦੀਆਂ ਵੀ ਇਹਦੀਆਂ ਭੈਣਾਂ ਨੇ। ਕਿੰਨੇ ਕੁ ਘਰਾਂ ਨੂੰ ਇਹ ਖੁਦ ਸੰਭਾਲੂਗਾ? ਪਰ ਨਿਹਾਲ ਸਿੰਘ ਦੀ ਇੰਨੀ ਕੁ ਹੱਲਾਸ਼ੇਰੀ, ਉਹਦੀ ਹੌਸਲਾ ਅਫਜ਼ਾਈ ਜਿਵੇਂ ਮੁਰਦੇ 'ਚ ਜਾਨ ਪਾ ਦਿੰਦੀ। ਅੱਛਾ। ਸਲਮਾ ਫਿਰ ਮੁੜ ਖੜ੍ਹੀ ਹੁੰਦੀ। ਕਰਦੇ ਕਰਾਉਂਦੇ ਸਮਾਂ ਬੀਤ ਜਾਂਦਾ ਹੈ ਤੇ ਸਲਮਾ ਦੀ ਧੀ ਜਵਾਨ ਹੋ ਜਾਂਦੀ ਹੈ। ਉਹਦੇ ਵਾਸਤੇ ਰਿਸ਼ਤਾ ਦੇਖਿਆ ਜਾਂਦਾ ਹੈ ਤੇ ਵਿਆਹ ਦੀ ਤਰੀਕ ਤੈਅ ਹੋ ਜਾਂਦੀ ਹੈ। ਅੱਛਾ। ਸਲਮਾ ਨਿਹਾਲ ਸਿੰਘ ਵੱਲ ਵੀ ਸੱਦਾ ਪਹੁੰਚਾਉਂਦੀ ਹੈ। ਉਹਨੂੰ ਫੋਨ ਤੇ ਹੀ ਦੱਸਦੀ ਹੈ ਵੀ ਵੀਰੇ, ਤੇਰੀ ਭਾਣਜੀ ਦਾ ਰਿਸ਼ਤਾ ਪੱਕਾ ਕਰਤਾ ਤੇ ਤੁਸੀਂ ਸਾਰੇ ਪਰਿਵਾਰ ਨੇ ਜ਼ਰੂਰ ਆਉਣਾ ਹੈ। ਅੱਛਾ। ਵੀ ਮੈਥੋਂ ਆ ਨਹੀਂ ਹੋਇਆ, ਮੈਨੂੰ ਸਮੇਂ ਦੀ ਖਿੱਚ ਹੈ। ਸਾਰੀਆਂ ਤਿਆਰੀਆਂ ਹਜੇ ਪਈਆਂ ਘਰ ਦੀਆਂ ਕਰਨ ਵਾਲੀਆਂ। ਮੈਂ ਇਕੱਲੀ ਕਹਿ ਰਹੀ ਹਾਂ ਸਾਰੀਆਂ ਤਿਆਰੀਆਂ ਕਰਨ ਵਾਲੀ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਤੁਸੀਂ ਜ਼ਰੂਰ ਆਇਓ। ਅੱਛਾ। ਇਹ ਨਹੀਂ ਵੀ ਤੁਸੀਂ ਸਿੱਧਾ ਵਿਆਹ ਵਾਲੇ ਦਿਨ ਹੀ ਆਉਣਾ, ਵਿਆਹ ਤੋਂ 2-4 ਦਿਨ ਪਹਿਲਾਂ ਜ਼ਰੂਰ ਆਇਓ। ਅੱਛਾ। ਨਿਹਾਲ ਸਿੰਘ ਉਹਨੂੰ ਹੱਸਦਾ ਹੋਇਆ ਕਹਿੰਦਾ ਵੀ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਮੈਂ ਜ਼ਰੂਰ ਆਊਂਗਾ। ਫਿਰ ਕੀ ਹੋਇਆ ਜੇ ਤੂੰ ਨਹੀਂ ਆ ਸਕੀ, ਤੇਰਾ ਸੁਨੇਹਾ ਤਾਂ ਆ ਗਿਆ ਨਾ ਮੇਰੇ ਕੋਲੇ। ਨਾਲੇ ਤੂੰ ਇਹ ਕਿਵੇਂ ਸੋਚ ਲਿਆ ਵੀ ਮੈਂ ਨਹੀਂ ਆਊਂਗਾ ਵਿਆਹ ਤੇ, ਸਾਰਾ ਪਰਿਵਾਰ ਨਹੀਂ ਆਊਗਾ? ਨਾਨਕਿਆਂ ਬਿਨਾਂ ਕਿਤੇ ਭਾਣਜੀਆਂ ਦੇ ਕਾਰਜ ਹੋ ਜਾਂਦੇ ਆ? ਸਲਮਾ ਵਿਆਹ ਦੀਆਂ ਤਿਆਰੀਆਂ 'ਚ ਰੁੱਝ ਜਾਂਦੀ ਹੈ। ਪਰ ਉਹਦੇ ਮਨ 'ਚ ਇੱਕ ਹੀ ਦੁੱਖ ਚੱਲ ਰਿਹਾ ਹੁੰਦਾ ਵੀ ਕਾਸ਼ ਅੱਜ ਮੇਰੇ ਪੇਕੇ ਹੁੰਦੇ। ਇਹਨਾਂ ਸਮਿਆਂ 'ਚ ਆਪਣਿਆਂ ਦੀ, ਆਪਣੇ ਮਾਂ-ਬਾਪ ਦੀ, ਭੈਣ ਭਰਾਵਾਂ ਦੀ ਘਾਟ ਜ਼ਰੂਰ ਮਹਿਸੂਸ ਹੁੰਦੀ ਹੈ।
ਬਿਲਕੁਲ।
ਸਲਮਾ ਭਾਵੇਂ ਸਾਰੀਆਂ ਜ਼ਿੰਮੇਵਾਰੀਆਂ ਚੱਕ ਰਹੀ ਸੀ, ਪਰ ਉਹਦਾ ਧਿਆਨ ਸੱਖਣੇ ਹੋਏ ਪੇਕਿਆਂ ਵੱਲ ਹੀ ਰਹਿੰਦਾ ਸੀ। ਉਹਨੂੰ ਜਿਵੇਂ ਖੁਸ਼ੀਆਂ ਚੰਗੀਆਂ ਨਹੀਂ ਸੀ ਲੱਗਦੀਆਂ। ਉਹ ਆਪਣੀ ਆਂਢਣਾਂ ਗੁਆਂਢਣਾਂ ਨਾਲ ਵੀ ਗੱਲ ਕਰਦੀ ਵੀ ਅੱਜ ਜੇ ਮੇਰੇ ਪੇਕੇ ਹੁੰਦੇ ਤਾਂ ਗੱਲ ਹੋਰ ਹੋਣੀ ਸੀ। ਮੇਰੇ ਭਰਾ ਨੇ ਐਂ ਕਰਨਾ ਸੀ, ਮੇਰੀ ਭਰਜਾਈ ਨੇ ਐਂ ਕਰਨਾ ਸੀ, ਮੇਰੇ ਮਾਂ-ਬਾਪ ਨੇ ਇਹ ਕਰਨਾ ਸੀ।
ਬਿਲਕੁਲ।
ਉਹ ਆਪਣੇ ਪੇਕਿਆਂ ਦੀਆਂ ਗੱਲਾਂ ਕਰਦੀ, ਆਂਢਣਾਂ ਗੁਆਂਢਣਾਂ ਉਹਨੂੰ ਹੌਸਲਾ ਦਿੰਦੀਆਂ ਵੀ ਕੋਈ ਗੱਲ ਨਹੀਂ, ਇੰਨਾ ਸੋਹਣਾ ਤੈਨੂੰ ਪਰਿਵਾਰ ਮਿਲਿਆ, ਇੰਨਾ ਸੋਹਣਾ ਅੱਗੇ ਤੇਰੇ ਕੁੜੀ ਦਾ ਪਰਿਵਾਰ ਹੈ, ਵੀ ਤੂੰ ਹੌਸਲਾ ਰੱਖ, ਕੋਈ ਗੱਲ ਨਹੀਂ, ਜੋ ਕਰਤਾ ਰੱਬ ਨੇ ਪਿੱਛੇ ਠੀਕ ਹੈ, ਹੁਣ ਤੂੰ ਅੱਗੇ ਵੱਲ ਸੋਚ। ਉਹਨਾਂ ਦੇ ਹੌਸਲੇ ਨਾਲ ਉਹ ਕੰਮ ਕਰਦੀ ਫਿਰਦੀ ਰਹਿੰਦੀ। ਕਰਦੇ ਕਰਾਉਂਦੇ ਵਿਆਹ ਦੇ ਦਿਨ ਆ ਜਾਂਦੇ ਆ। ਵਿਆਹ 'ਚ ਰਿਸ਼ਤੇਦਾਰ ਆਉਣੇ ਜਾਣੇ ਸ਼ੁਰੂ ਹੋ ਜਾਂਦੇ ਆ। ਪੂਰਾ ਇਕੱਠ ਹੁੰਦਾ ਹੈ। ਕਿਤੇ ਨਾ ਕਿਤੇ ਪੇਕਿਆਂ ਦੀ ਕਮੀ ਜਿਹੜੀ ਆਪਾਂ ਪਹਿਲਾਂ ਗੱਲ ਕਰਕੇ ਹਟੇ ਆਂ, ਉਹ ਸਲਮਾ ਦੇ ਦਿਮਾਗ 'ਚ ਚੱਲ ਹੀ ਰਹੀ ਸੀ। ਉਹ ਮਾਯੂਸ ਸੀ, ਭਾਵੇਂ ਉਹ ਸਾਰੀਆਂ ਤਿਆਰੀਆਂ ਕਰ ਰਹੀ ਸੀ, ਪਰ ਅੰਦਰੋਂ ਅੰਦਰੀ ਆਪਣੇ ਮਾਂ-ਬਾਪ ਨੂੰ, ਆਪਣੇ ਭਰਾ ਨੂੰ ਯਾਦ ਕਰਦੀ। ਪਰ ਮਜਬੂਰੀਆਂ ਮਾਰੀ ਸਾਰੇ ਘਰ ਦੇ ਕੰਮਕਾਰ, ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਰਹੀ ਸੀ। ਵਿਆਹ ਤੋਂ ਇੱਕ ਦਿਨ ਪਹਿਲਾਂ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਹੋਏ ਸੀ। ਪਰ ਸਲਮਾ ਦੀ ਟਿਕਟਕੀ ਆਪਣੇ ਪੇਕਿਆਂ ਵੱਲ ਹੀ ਲੱਗੀ ਹੋਈ ਸੀ। ਉਹ ਕੋਈ ਕੰਮ ਕਰ ਰਹੀ ਸੀ ਤੇ ਬਾਹਰੋਂ ਢੋਲ ਵੱਜਣ ਦੀ ਆਵਾਜ਼ ਆਈ। ਅੱਛਾ। ਸਾਰੇ ਬੜੇ ਹੈਰਾਨ ਹੋਏ ਵੀ ਇਹ ਢੋਲ ਕੌਣ ਵਜਾ ਰਿਹਾ? ਤੇ ਢੋਲ ਦੀ ਆਵਾਜ਼ ਹੌਲੀ-ਹੌਲੀ ਸਲਮਾ ਦੇ ਘਰ ਵੱਲ ਨੂੰ ਆ ਰਹੀ ਸੀ। ਅੱਛਾ। ਵਿੱਚੋਂ ਇੱਕ ਜਵਾਕ ਨੇ ਤੇ ਕੁਝ ਸਿਆਣੇ ਬੰਦਿਆਂ ਨੇ ਕਿਹਾ ਵੀ ਨਾਨਕੇ ਆ ਗਏ। ਅੱਛਾ। ਸਲਮਾ ਬੜੀ ਹੈਰਾਨ ਹੋਈ ਵੀ ਮੇਰੇ ਤਾਂ ਪੇਕਿਆਂ ਚੋਂ ਕਿਸੇ ਨੇ ਆਉਣਾ ਹੀ ਨਹੀਂ ਸੀ। ਭਰਜਾਈ ਨੂੰ ਮੈਂ ਸੱਦਾ ਭੇਜਿਆ ਸੀ, ਉਹ ਵੀ ਜਵਾਬ ਦੇ ਗਈ ਸੀ। ਵੀ ਇਹ ਕੌਣ ਆ ਗਿਆ ਜਿਹੜਾ ਐਡਾ ਗੱਜ ਵੱਜ ਕੇ ਨਾਨਕਾ ਮੇਲ ਲੈ ਕੇ ਆ ਰਿਹਾ?
ਜਿਉਂ ਹੀ ਉਹ ਆਪਣੇ ਦਰਵਾਜ਼ੇ 'ਚੋਂ ਬਾਹਰ ਹੋਈ ਤਾਂ ਉਹ ਦੇਖਦੀ ਹੈ ਵੀ ਨਿਹਾਲ ਸਿੰਘ ਤੇ ਉਹਦਾ ਪਰਿਵਾਰ ਢੋਲ ਦੇ ਅੱਗੇ ਭੰਗੜੇ ਪਾਉਂਦੇ ਆ ਰਹੇ ਨੇ।
ਅੱਛਾ।
ਉਹਦਾ ਚਾਅ ਨਾ ਚੱਕਿਆ ਗਿਆ। ਜਦੋਂ ਉਹ ਨੱਚਦੇ ਹੋਏ ਨਿਹਾਲ ਸਿੰਘ ਨੂੰ ਤੇ ਆਪਣੀ ਭਰਜਾਈ ਨੂੰ ਤੇ ਉਹਦੇ ਪਰਿਵਾਰ ਨੂੰ ਦੇਖਦੀ ਹੈ ਤਾਂ ਖੁਸ਼ੀ ਦੇ ਮਾਰੇ ਉਹਦੀਆਂ ਅੱਖਾਂ 'ਚੋਂ ਹੰਝੂ ਵਹਿ ਤੁਰਦੇ ਆ।
ਅੱਛਾ।
ਉਹ ਭੱਜ ਕੇ ਜਾਂਦੀ ਹੈ ਤੇ ਨਿਹਾਲ ਸਿੰਘ ਨੂੰ ਗਲ ਲਾ ਕੇ ਭੁੱਬਾਂ ਮਾਰ-ਮਾਰ ਰੋਣ ਲੱਗ ਜਾਂਦੀ ਹੈ।
ਅੱਛਾ।
ਨਿਹਾਲ ਸਿੰਘ ਉਹਨੂੰ ਚੁੱਪ ਕਰਾਉਂਦਾ ਵੀ ਕੀ ਹੋਇਆ ਤੈਨੂੰ, ਤੂੰ ਕਿਉਂ ਰੋ ਰਹੀ ਹੈ? ਖੁਸ਼ੀਆਂ ਦਾ ਮਾਹੌਲ ਹੈ, ਪਰਿਵਾਰ 'ਚ ਖੁਸ਼ੀ ਆਈ ਹੈ। ਉਹਨੂੰ ਚੁੱਪ ਕਰਾਉਂਦਾ, ਵਡਿਆਉਂਦਾ ਉਹਨੂੰ। ਉਹ ਕਹਿੰਦੀ, ਵੀਰੇ, ਮੈਨੂੰ ਇਹ ਉਮੀਦ ਨਹੀਂ ਸੀ ਤੇਰੇ ਤੋਂ। ਉਹ ਮਨ ਹੀ ਮਨ ਸੋਚਦੀ ਹੈ ਵੀ ਮੈਂ ਤਾਂ ਇਹ ਸੋਚਦੀ ਹੁੰਦੀ ਸੀ ਵੀ ਬਾਈ ਨੇ ਸਮਾਜਿਕ ਤੌਰ ਤੇ ਕਿੰਨਾ ਕੁ ਵਿਚਰ ਜਾਣਾ ਮੇਰੇ ਨਾਲ। ਠੀਕ ਹੈ, ਮੇਰੇ ਘਰ 'ਚ ਆ ਕੇ ਆ ਖੜ੍ਹਾ ਹੋਊਗਾ, ਪਰ ਇਸ ਹੱਦ ਤੱਕ ਤਾਂ ਮੈਂ ਸੋਚਿਆ ਹੀ ਨਹੀਂ ਸੀ। ਸਲਮਾ ਜਿਹੜੀ ਕਈ ਦਿਨਾਂ ਦੀ ਮਾਯੂਸ ਹੋਈ ਬੈਠੀ ਸੀ, ਉਹ ਆਂਢਣਾਂ ਗਵਾਂਢਣਾਂ ਨੂੰ ਸੱਦ ਸੱਦ ਲਿਆਉਂਦੀ ਵੀ ਮੇਰਾ ਵੀਰ ਤੇ ਮੇਰੀ ਭਰਜਾਈ ਆਏ ਨੇ, ਮੇਰੀ ਧੀ ਦੀ ਨਾਨਕ ਛੱਕ ਆ ਗਈ। ਨਿਹਾਲ ਸਿੰਘ ਨੇ ਨਾਨਕ ਛੱਕ ਵਣੀਓਂ ਕੋਈ ਕਸਰ ਨਹੀਂ ਛੱਡੀ। ਉਹਨੇ ਵਿੱਤੋਂ ਵੱਧ ਕੇ ਕਰਿਆ।
ਅੱਛਾ।
ਸਾਰੇ ਇਹ ਚੀਜ਼ ਦੇਖ ਕੇ ਹੈਰਾਨ ਸੀ ਤੇ ਸਲਮਾ ਵੀ ਚਾਈਂ ਚਾਈਂ ਜੋ ਉਹਦਾ ਭਰਾ ਲੈ ਕੇ ਆਇਆ ਸੀ, ਸਾਰਿਆਂ ਨੂੰ ਦਿਖਾਉਂਦੀ ਫਿਰਦੀ ਸੀ।
ਅੱਛਾ।
ਉਹ ਤਾਂ ਐਂ ਲੱਗਦਾ ਸੀ ਜਿਵੇਂ ਝੱਲੀ ਹੋ ਗਈ। ਵਿਆਹ 'ਚ ਆਏ ਕੁਝ ਰਿਸ਼ਤੇਦਾਰ ਵੀ ਇਹ ਗੱਲੋਂ ਹੈਰਾਨ ਸੀ ਵੀ ਇਹਦੇ ਤਾਂ ਪੇਕੇ ਪਰਿਵਾਰ ਖਤਮ ਹੀ ਹੋ ਗਿਆ ਸੀ, ਇਹ ਕੌਣ ਹੈ ਜਿਹੜਾ ਨਾਨਕ ਛੱਕ ਲੈ ਕੇ ਆਇਆ? ਤਾਂ ਦੱਸਣ ਵਾਲੇ ਦੱਸਦੇ ਆ ਵੀ ਇਹ ਇਹਦਾ ਧਰਮ ਦਾ ਭਾਈ ਹੈ, ਹੁਣ ਤੱਕ ਇਹਦੇ ਨਾਲ ਨਿਭਿਆ ਤੇ ਅੱਜ ਤਾਂ ਇਹਨੇ ਸਿਰਾ ਹੀ ਲਾਤਾ। ਵਿਆਹ ਵਾਲਾ ਦਿਨ ਆਇਆ ਤਾਂ ਇੱਕ ਪਾਸੇ ਜਿੱਥੇ ਕੁਰਾਨ ਦੀਆਂ ਆਇਤਾਂ ਚੱਲ ਰਹੀਆਂ ਸੀ, ਦੂਜੇ ਪਾਸੇ ਸਰਦਾਰ ਮਾਮਾ ਆਪਣੀ ਭਾਣਜੀ ਦੀ ਡੋਲੀ ਦੀਆਂ ਵਿਦਾ ਹੋਣ ਦੀਆਂ ਤਿਆਰੀਆਂ 'ਚ ਰੁੱਝਿਆ ਹੋਇਆ ਸੀ। ਨਿਹਾਲ ਸਿੰਘ ਨੇ ਇਸ ਵਿਆਹ 'ਚ ਮਾਮੇ ਹੋਣ ਦੇ ਸਾਰੇ ਫਰਜ਼ ਅਦਾ ਕਰੇ। ਸਲਮਾ ਤੇ ਉਸ ਘਰ ਵਾਲੇ ਨੇ ਵੀ ਉਹਨੂੰ ਸਾਰੇ ਕਾਰਜਾਂ 'ਚ ਅੱਗੇ ਰੱਖਿਆ।
ਹਾਂਜੀ ਵੀਰੇ, ਬਹੁਤ ਸੋਹਣੀ ਕਹਾਣੀ ਸੀ।
ਹਾਂਜੀ ਬਿਲਕੁਲ। ਅਸੀਂ ਅਕਸਰ ਕਹਿੰਦੇ ਹਾਂ ਵੀ ਰਿਸ਼ਤੇ ਖੂਨ ਦੇ ਹੀ ਨਿਭਦੇ ਆ, ਪਰ ਕਈ ਰਿਸ਼ਤੇ ਖੂਨ ਦੇ ਨਹੀਂ, ਕਈ ਰਿਸ਼ਤੇ ਰੂਹਾਂ ਦੇ ਹੁੰਦੇ ਆ। ਨਿਹਾਲ ਸਿੰਘ ਨੇ ਇਹ ਗੱਲ ਸੱਚ ਕਰਕੇ ਦਿਖਾਈ। ਭੈਣ ਭਰਾ ਦਾ ਰਿਸ਼ਤਾ ਕਿਸੇ ਸਰਹੱਦ, ਕਿਸੇ ਜਾਤ ਜਾਂ ਕਿਸੇ ਮਜ਼ਹਬ ਦਾ ਮੁਹਤਾਜ ਨਹੀਂ। ਅਸੀਂ ਪਹਿਲ ਕਰਕੇ ਤਾਂ ਦੇਖੀਏ, ਰਿਸ਼ਤਿਆਂ ਨੂੰ ਨਿਭਾ ਕੇ ਤਾਂ ਦੇਖੀਏ। ਜੇ ਅਸੀਂ ਕੋਈ ਰਿਸ਼ਤਾ ਨਿਭਾਉਣਾ ਹੋਵੇ ਤਾਂ ਕਿਸੇ ਵੀ ਰੂਪ 'ਚ ਨਿਭਾ ਸਕਦੇ ਹਾਂ।
ਜੀ।
ਸੋ ਕਿਵੇਂ ਦੀ ਲੱਗੀ ਇਹ ਕਹਾਣੀ, ਸਾਨੂੰ ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਹਾਡੀ ਵੀ ਕੋਈ ਐਸੀ ਕਹਾਣੀ ਹੈ ਤਾਂ ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਜਾਂ ਕਮੈਂਟ ਸੈਕਸ਼ਨ 'ਚ ਮੈਸੇਜ ਜ਼ਰੂਰ ਕਰ ਸਕਦੇ ਹੋ ਜੀ। ਧੰਨਵਾਦ।